ਇਹ ਨਾ ਯਾਰ, ਫੋਨ ਨਹੀਂ ਹਿਲਦਾ।
ਆਲੂ ਨਾਲ ਜੋੜ ਕੇ ਰੱਖੀ ਜਾਂਦਾ, ਗੈਪ ਨਹੀਂ ਛੱਡੀ ਜਾਂਦਾ, ਬਸ ਦਵਾਈ ਖਰਾਬ ਹੁੰਦੀ ਹੈ ਨਾ। ਲਈ ਪਈ ਜਾਂਦੀ ਹੈ।
ਤਾਂ ਛੱਡ ਦੇ।
ਇਹ ਕੱਢ ਦੇ ਪਸੀਨੇ ਪਸੀਨੇ ਉਹ ਟੋਕਰਾ ਪਿਆ ਇਕੱਠੇ ਕਰਕੇ ਉਹਨੂੰ ਛੱਡ ਦੇ।
ਇਹ ਟਾਈਮ ਕਿੰਨਾ ਆਇਆ?
ਸਾਰੇ ਕਰ ਲੈਣਾ ਬਸ। ਮੈਨੂੰ ਕਿਹਾ ਸਾਲੇ ਉਹ ਕਹਿੰਦਾ ਗਾਂ ਲਿਆ ਦੋ ਗਾਂ ਤੁਹਾਨੂੰ ਇਹ ਨਹੀਂ ਚੇਤੇ ਰਹਿੰਦਾ ਵੀ ਆਪਣੀ ਕਹਿੰਦਾ ਵੀ ਕੱਦੀ ਨਹੀਂ ਆ।
ਬਾਰਾਂ ਵੱਜ ਗਏ।
ਤੰਨੇ ਲਿਆ ਇੱਕ ਬੋਰੀ ਬੋਰੀ ਚੱਕ ਲਿਆ।
ਵੀਡੀਓ ਬਾਬਾ, ਵੀਡੀਓ ਸਾਡੀ ਬਟਨ ਤੋਂ ਹੁੰਦੀ ਹੈ, ਸਟਾਰਟ ਕਰਨੀ ਪੈਂਦੀ ਹੱਥ ਤੋਂ।
ਨਹੀਂ ਬਟਨ।
ਉਹ ਰਸਤੇ ਨੇੜੇ ਜਾਣੀ।
ਕਿਹੜੇ ਤੋਂ? ਪਿੱਛੇ ਨੂੰ।
ਉਹਦਾ ਖੋਲਤੀ। ਖੋਲੀ ਸੀ ਇੱਥੇ ਹੀ ਖੋਲਤੀ।
ਹਾਂ ਵੀ ਤੰਨੇ।
ਓਕੇ ਆ ਬਾਬੇ।
ਕਰਤਾ ਕੰਮ ਖਤਮ?
ਖਤਮ ਖਤਮ ਵੀਰੇ, ਖਤਮ।
ਬਸ ਅੱਜ ਅੱਜ ਆਪਾਂ ਨਿਬੇੜਨਾ ਸੀ।
ਇੱਕ ਦਿਨ ਹੀ ਲਾਈਦਾ ਆਪਾਂ।
ਹਾਂ, ਸਵੇਰੇ ਕਿੰਨੇ ਵਜੇ ਲੱਗੇ ਸੀ?
ਸਵੇਰੇ ਆਪਾਂ ਲੱਗੇ ਆ ਨੌ ਵਜੇ ਦੇ।
ਲਓ ਜੀ ਲਓ, ਆਹ ਦੇਖੋ, ਇਹ ਉਹੀ ਜਗ੍ਹਾ ਵਾ ਜਿੱਥੇ ਆਪਣਾ ਸਾਰੇ ਆਲੂ ਹੀ ਆਲੂ ਪਏ ਸੀ। ਕਿਉਂ ਜੱਗੂ? ਲਓ ਜੀ, ਆਹ ਦੇਖ ਲਓ ਸਾਰੀਆਂ ਬੋਰੀਆਂ। ਬਸ ਕੰਮ ਆਪਣਾ ਖਤਮ ਹੋਣ ਵਾਲਾ ਵਾ। ਕਮਲ ਦੇ ਤਿੰਨ ਚਾਰ ਬੋਰੀਆਂ ਰਹਿ ਗਈਆਂ ਸੀ, ਉਹਨੇ ਕਰਤੀਆਂ ਸਿਉਂਤੀਆਂ। ਨਾਲ ਦੀ ਨਾਲ ਆਪਾਂ ਸਾਰੀਆਂ ਬੋਰੀਆਂ ਨੂੰ ਦਵਾਈ ਲਾ ਕੇ ਸਟੋਰ ਕਰਤੇ। ਹੁਣ ਆਪਾਂ ਹਫਤੇ ਤੱਕ ਆਲੂ ਬੀਜਾਂਗੇ।
ਦਸ ਵਜੇ ਕੱਲ ਵਿਹਲੇ।
ਹਾਂ, ਕੱਲ ਨੂੰ ਆਪਾਂ ਫ੍ਰੀ ਆ। ਅੱਜ ਆਪਾਂ ਨੌ ਵਜੇ ਲੱਗੇ ਸੀ ਤੇ ਆ ਹੁਣ ਟਾਈਮ ਤਕਰੀਬਨ ਦਸ ਵਜੇ ਦੇ ਹੁਣ ਦਸ ਦੇ ਕਰੀਬ ਹੋਣ ਵਾਲਾ ਵਾ, ਤੇ ਹੁਣ ਆਪਾਂ ਸਾਰਾ ਨਿਬੇੜ ਕੇ ਹੀ ਸਾਹ ਲੈਣਾ ਵਾ, ਫੇਰ ਹੀ ਘਰਾਂ ਨੂੰ ਜਾਣਾ ਵਾ। ਵੀ ਜਿੰਨਾ ਟਾਈਮ ਕੰਮ ਖਤਮ ਨਹੀਂ ਹੁੰਦਾ, ਉਨਾ ਟਾਈਮ ਮੰਡੀਰ ਟਲਦੀ ਨਹੀਂ। ਇਹੀ ਮਲੱਖ ਨੇ ਕੰਮ ਆਉਣਾ। ਕਿਉਂ ਦੰਨੇ?
ਇਹੀ ਇਹੀ ਵੀਰੇ ਇਹੀ।
ਸਹੀ ਆ ਨਾ?
ਸਹੀ ਆ ਜੀ, ਸਹੀ ਆ।
ਬਸ ਹੁਣ ਕੰਮ ਖਤਮ ਕਰਕੇ ਚੱਲੀਏ ਫਿਰ, ਟਾਈਮ ਬਹੁਤ ਹੋ ਗਿਆ, ਦਸ ਵੱਜ ਗਏ, ਸਵੇਰੇ ਦਸ ਵਜੇ ਤੇ ਲੱਗੇ ਆ।
ਚਲੋ ਜੀ, ਚੱਲਦੇ ਆ। ਹਾਂ ਹਾਂ,
ਆਪਣਾ ਕੰਮ ਨਿਬੜ ਗਿਆ ਸਾਰਾ।
ਓਕੇ, ਆਪਣਾ ਕਲੀਅਰ ਆ ਨਾ।
ਕਿੰਨੀਆਂ ਬੋਰੀਆਂ ਸੀ ਟੋਟਲ?
ਬਾਈ ਨੂੰ ਪਤਾ।
ਹੁਣ ਤਾਂ ਬਾਹਰ ਹੀ ਹੋਈਆਂ।
ਨਹੀਂ ਨਹੀਂ, ਇੱਕ ਸੌ ਪੱਚੀ, ਇੱਕ ਸੌ ਬੱਤੀ ਬੋਰੀਆਂ ਟੋਟਲ।
ਇੱਕ ਸੌ ਬੱਤੀ ਸੀ।
ਅੱਜ ਅੱਜ ਦੇ ਵਿੱਚ ਹੀ ਆਪਾਂ ਸਾਰੀਆਂ ਖਿਲਾਰ ਕੇ, ਦਵਾਈ ਲਾ ਕੇ, ਪੈਕਿੰਗ ਕਰਕੇ ਸਾਰੀਆਂ ਆਪਣੇ ਟਿਕਾਣੇ ਤੇ ਰੱਖ ਦਿੱਤੀਆਂ।
ਉਹ ਰੁਕ ਜਾ, ਆਲੇ ਹੈਗੇ ਆਲੇ ਆਲੇ ਕਿੰਨੇ ਆਲੂ ਦੇ
ਉਸ ਤੋਂ ਬਾਅਦ ਫਿਰ ਆਪਾਂ ਆਪਾਂ ਅਗਲਾ ਕੰਮ ਨਿਬੇੜਾਂਗੇ ਸਾਰਾ।
ਚੱਕ ਲਿਆ ਇੱਧਰ।
ਅੱਜ ਬਸ ਇਹੀ ਮਿਥਿਆ ਹੋਇਆ ਸੀ ਵੀ ਸਾਰਾ ਕੰਮ ਨਿਬੇੜ ਕੇ ਹੀ ਘਰੇ ਜਾਣਾ ਵਾ, ਕੱਲ ਤੇ ਕੰਮ ਨਹੀਂ ਛੱਡਣਾ। ਗਰਾਰੀ ਸੀ, ਬਸ ਗਰਾਰੀ ਇਹੋ ਜਿਹੀ ਫਸੀ ਆ। ਦੇਖ ਲਓ, ਧੰਨਾ ਵਿਚਾਰਾ ਨਾਲੇ ਔਖਾ, ਫੇਰ ਵੀ ਬੋਰੀਆਂ ਚੱਕਦਾ।
ਓਕੇ ਆ ਜੀ ਆਪਾਂ ਨਾ।
ਧੰਨਾ, ਮਾਮਾ, ਕਮਲ, ਜੱਗੂ ਕੰਮ ਦੇ ਚੱਕ ਤੇ ਫੱਟੇ। ਕੱਲ ਨੂੰ ਹੁਣ ਹੈਗੇ ਆਪਾਂ ਫ੍ਰੀ, ਕੱਲ ਨੂੰ ਕਰਨੀਆਂ ਨੇ ਆਪਾਂ ਕੰਪਲੇਟਾਂ। ਇੱਕ ਫਾਰਮ 'ਚ ਆਪਾਂ ਬੀਜਣੀ ਆ ਜਮੀ,
ਹਾਂ,
ਉਹ ਜ਼ਰੂਰੀ ਆ, ਉਹ ਜ਼ਰੂਰੀ ਆ।
ਉਹ ਜ਼ਰੂਰੀ ਹੈ।
ਉਹ ਵੀ
ਕੱਲ ਨੂੰ ਸਵੇਰੇ ਕਿੰਨੇ ਕੁ ਵਜੇ ਜਾਣਾ ਫਿਰ ਬੀਜਣ?
ਹਾਂ ਯਾਰ,
ਉਹ ਇਧਰ ਸਾਹਿਬ ਜੀ ਵੇਖਾਂਗੇ।
ਹਾਂ ਚੱਲ ਕੋਈ ਨਹੀਂ, ਸ਼ਡਿਊਲ ਬਣਾ ਲਈ ਫਿਰ ਆਪਾਂ ਉਸ ਹਿਸਾਬ ਨਾਲ ਰੂਟਾਵੀਟਰ ਵੀ ਮਾਰਨਾ।
ਇੱਧਰ ਵੇਖਣਾ ਪੈਣਾ।
ਹਾਂ
ਮੈਂ ਤਾਂ ਆਪਣਾ ਹੁਣ ਜਾਣ ਕੇ ਵਿਹਲੇ ਆ।
ਹਾਂ, ਕੱਲ ਨੂੰ ਫਿਰ ਪਹਿਲਾਂ ਤੇ ਕੱਲ ਨੂੰ ਤੇਰਾ ਕੰਮ ਨਿਬੇੜ ਦਾਂਗੇ ਨਾ
ਇਹ ਰੂਟਾ ਵੀ ਪਵਾ ਕੇ ਖੜਾ ਲਈ।
ਉਹ ਭਰਾਵਾ ਸਵੇਰੇ ਪਾ ਲਾਂਗੇ।
ਪਹਿਲਾਂ, ਹੁਣੇ ਕੰਮ ਨਿਬੇੜ ਦੇਣਾ ਆਪਾਂ, ਕਿਉਂ ਟੈਨਸ਼ਨ ਲੈਣਾ ਤੂੰ?
ਮਾਮੇ ਇਹ ਤੋਂ ਕੱਢੀ ਆਈ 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 ਲਿਆਈ ਬੋਰੀ
ਨਹੀਂ, ਰੂਟਾ ਮੀਟਰ ਤਾਂ ਸਵੇਰੇ ਪਾਵਾਂਗੇ। ਤੂੰ ਤੇ ਲਿਆ ਓਏ।
ਕੱਲ ਨੂੰ ਵਿਹਲੇ ਆ, ਕੱਲ ਨੂੰ ਟੈਨਸ਼ਨ ਨਹੀਂ ਲੈਣੀ।
ਤਾਂ ਚਕਾਈ ਬੋਰੀ।
ਚਕਾ ਦੇ, ਚਕਾ ਦੇ ਕਰਾ, ਹੁਣ ਤਾਂ ਕੰਮ ਲੈ ਲਿਆ ਯਾਰ ਤੰਨੇ।
ਮਾਮੇ ਕੱਢੀ ਆ ਕਰ ਕਮਲ ਨੇ ਚਕਾ ਲੈਣੀ ਆਪੇ, ਕਮਲ ਚਕਾਈ।
ਸਾਰੀਆਂ ਬੋਰੀਆਂ ਭਰ ਕੇ ਰੱਖ ਵੀ ਦਿੱਤੀਆਂ, ਪਰ ਧੰਨੇ ਦਾ ਕੰਮ ਲੇਟ ਸੀ। ਧੰਨੇ ਨੇ
ਮੈਂ ਸੂਟ ਨਹੀਂ ਲਾਉ ਹੈਗੀ ਆ।
ਓਏ ਚਾਹੀਦੀ ਆ।
ਸੂਤਲੀ ਵੀ ਗਲ 'ਚ ਪਾਈ ਫਿਰਦਾ। ਚੱਲ ਕੋਈ ਗੱਲ ਨਹੀਂ ਧੰਨੇ, ਹਾਈਪਰ ਨਾ ਹੋਇਆ ਕਰ ਯਾਰ। ਲੋ ਜੀ, ਹਲੇ ਤਿੰਨ ਬੋਰੀਆਂ ਪਈਆਂ ਨੇ ਕਮਲ ਦੀਆਂ ਬੰਨਣ ਵਾਲੀਆਂ,
ਲੈ ਗਿਆ ਬਾਬੇ, ਮੈਂ ਬੰਨਣੀ ਸੀ ਬੋਰੀ।
ਬੰਨ ਕੇ।
ਬਾਬੇ ਛੋਟੇ ਜਿਹੇ ਬੋਤਲ ਲੱਭ ਕੇ ਦੇ।
ਸੂਤਲੀ ਗੁੰਮ ਗਈ।
ਹਾਂ, ਨਹੀਂ ਲੱਭ ਕੇ।
ਪਹਿਲਾਂ ਧੰਨੇ ਨੂੰ ਸੂਤਲੀ ਲੱਭ ਕੇ ਦਈਏ। ਸੂਤਲੀ ਕਿੱਥੇ ਆਪਣੀ?
ਇੱਥੇ ਪਈ ਹੋਊ ਫਿਰ ਕਹੀਂ, ਇੰਨੇ ਏਰੀਏ ਜੀ ਲੱਭ ਲੈ।
ਲੈ ਵੀ ਧੰਨੇ, ਇੱਕ ਸੂਤਲੀ ਤਾਂ ਤੇਰੀ ਲੱਭ ਗਈ।
ਇੱਕ ਦੇ ਦੇ ਬਸ।
ਚੱਕ ਫਿਰ ਕਰਾ ਬੰਦੇ
ਆ ਗਈ ਇਹਦੇ ਨਾਲ ਹੀ ਬੰਦ।
ਆ, ਟਰਾਂਸਫਰ ਕਰੀ ਜਾਣਾ, ਕੀ ਹੋ ਗਿਆ?
ਆ ਦੇ ਇੱਕ ਦੇ ਦੇ।
ਵੱਧ ਹੋ ਗਿਆ ਜੀ ਇਹ।
ਕੋਈ ਨਹੀਂ, ਕੋਈ ਨਹੀਂ।
ਨਹੀਂ ਹੋਰ।
ਮਹਾਰਾਜ ਦੂਸਰੀ।
ਸੂਤਲੀ ਕਮਲ ਨੂੰ ਵੀ ਸੂਤਲੀ ਚਾਹੀਦੀ, ਇੱਕ ਸੂਤਲੀ ਆ ਭਈਆ ਥੱਲੇ ਹਮਾ ਦੇ ਦੇ। ਹੁਣ ਤਾਂ ਕੰਮ ਨਿਬੜ ਗਿਆ ਯਾਰ।
ਉਹ ਤਾਂ ਸੁਣਿਆ।
ਇਹ ਨੇ ਮਿਹਨਤਾਂ, ਆਲੂ ਬੀਜਣੇ ਸੌਖੇ ਨਹੀਂ ਹੈਗੇ।
ਆਲੂ ਲਾਉਣ ਤੋਂ ਕਹਿੰਦਾ ਖੁੱਲੂਗਾ।
ਇਹ ਬਾਬੇ ਕਹਿਣਾ ਹੀ ਸੌਖਾ ਵੀ ਆਲੂ ਬੀਜਣੇ ਆ ਜੀ, ਕਹਿਣਾ ਹੀ ਸੌਖਾ।
ਕਹਿਣਾ ਹੀ ਸੌਖਾ ਹਨਾ ਤੰਨੇ? ਹਾਂ, ਬਾਕੀ ਧੰਨੇ ਨੂੰ ਵੱਧ ਪਤਾ,
ਆਲੂ ਭਰਾਵਾ ਸਵੇਰੇ ਪਤਾ ਲੱਗਦਾ ਹੁੰਦਾ, ਸਵੇਰੇ ਪਤਾ ਲੱਗਦਾ ਹੁੰਦਾ ਆਲੂ ਦਾ ਪੰਜ ਕੁ ਵਜੇ ਜਦੋਂ ਪਾਣੀ ਲਾਉਣ ਜਾਣਾ।
ਧੰਨੇ ਨੇ ਬਹੁਤ ਮਿਹਨਤ ਕੀਤੀ ਆ ਬਾਈ। ਕੋਈ ਨਹੀਂ, ਜਦੋਂ ਲੈ ਆਂਦੇ ਫਿਰ ਬੀਜਾਂਗੇ ਵੀ, ਪਾਲਾਂਗੇ ਵੀ, ਪੱਟਾਂਗੇ ਵੀ, ਇਹ ਕਾਹਦੀ ਟੈਨਸ਼ਨ ਆ ਯਾਰ।
ਹੋ ਲੱਗੀ
ਲਓ ਜੀ ਲਓ, ਲਾਸਟ ਬੋਰੀ ਰਹਿ ਗਈ ਕਰਾਂ ਤੰਨੇ ਚੱਕ ਦੇ ਕਰਾਂ, ਫਿਰ ਆਪਾਂ ਕਰੀਏ ਸਮਾਪਤੀ।
ਸਮਾਪਤੀ ਆ ਬਸ। ਉਹ ਕਮਰ ਰਹਿੰਦਾ ਵਾ ਹੈ
ਕੰਮ ਫਿਨਿਸ਼, ਕੰਮ ਫਿਨਿਸ਼ ਹੋ ਗਿਆ ਆਪਣਾ।
ਸੁਣੀ ਸੀ ਵਾਲਾ
ਹੂੰ ਤੇਰੀ ਅੱਧੀ ਬੋਰੀ ਰਹਿ ਗਈ ਯਾਰ, ਰਹਿ ਗਿਆ।
ਹੈਗੇ ਹੈਗੇ
ਚੱਲ ਚੱਲ ਮਾਮਾ ਕਰਦੇ ਇਕੱਠੇ ਕਰਾਂ ਫਟਾਫਟ। ਲਓ ਜੀ ਮਾਮਾ ਬਣ ਗਿਆ ਸੁਪਰ ਸੀਡਰ ਦੇ ਥੱਲੇ ਆਲੂ ਲਾਉਂਦਾ, ਕਹਿੰਦਾ ਆਲੂ ਬਹੁਤ ਪਏ ਨੇ। ਲਓ ਜੀ ਕਿੰਨੇ ਆਲੂ ਕੱਢ ਲਏ ਇਕੱਠੇ ਹੀ, ਪੰਜ ਛੇ। ਵਾਹ ਵੀ ਵਾਹ ਮਾਮਾ। ਮਾਮਾ ਕਹਿੰਦਾ ਇੰਨਿਆਂ ਨਾਲ ਹੀ ਆਪਣੇ ਬਹੁਤ ਆਲੂ ਬਣ ਜਾਣੇ ਆ।
ਹੋਰ ਹਾਂ ਜਿੰਨੀ ਉਹਨੇ ਇੰਨੇ ਹੋ ਗਏ।
ਹਾਂ ਲਓ ਜੀ ਮਾਮਾ ਵੀ ਖੁਸ਼, ਉਧਰੋਂ ਕਮਲ ਵੀ ਖੁਸ਼।
ਰੋ ਜਾ ਰੋ ਜਾ ਰੋ ਜਾ।
ਉਹ ਛੋਟਾ ਛੋਟਾ
ਆਹ ਆ ਚੱਲੂ
ਹੋਰ
ਹਾਂ ਹਾਂ ਚੱਲੂ ਚੱਲੂ, ਕੋਈ ਗੱਲ ਨਹੀਂ, ਲਾਦੇ ਉੱਤੇ ਜਾਣ ਦੇ ਉੱਤੇ।
ਆ ਜਾ ਆ ਲਾ ਦੀ ਵੱਡੀ ਸੁਤਰੀ
ਹੂੰ ਲਓ ਜੀ ਮਾਮੇ ਨੇ ਲੱਭ ਲਿਆ ਟਾਈ। ਲਓ ਕਹਿੰਦਾ ਬੋਰੀ ਨੂੰ ਇਹੀ ਬੰਨ ਦੇਣਾ। ਮਾਮੇ ਦਾ ਦਿਮਾਗ ਵੈਸੇ ਬਹੁਤ ਆ। ਮਾਮਾ ਕਹਿੰਦਾ ਪੱਕਾ ਕੰਮ ਹੀ ਕਰ ਦੇਣਾ, ਟਾਈ ਬੰਨ੍ਹਣੀ ਆ। ਮਾਮਾ ਖੋਲਣੀ ਵੀ ਆ ਕੱਲ ਨੂੰ ਇਹ।
ਹਲ ਲੂ
ਹਾਂ ਕਿਹੜੇ ਆਲੂ ਯਾਰ
ਆ ਪਏ ਆ ਲੈ।
ਇਹੀ ਕਹਿਣਾ ਸੀ, ਕਹਿੰਦਾ ਕੱਲ ਨੂੰ ਰੱਖ ਲਾਂਗੇ।
ਕਰਤੇ ਇਕੱਠੇ। ਕਮਲ ਕਹਿੰਦਾ ਸੀ ਕੱਲ ਨੂੰ ਲੱਦਾਂਗੇ ਆਲੂ, ਬਈ ਆਪਾਂ ਸਾਰੇ ਅੱਜ ਵਿਹਲੇ ਹੋ ਗਏ, ਪਰ ਨਹੀਂ, ਗਰਾਰੀ ਇਹੋ ਜਿਹੀ ਫਸ ਗਈ, ਕਹਿੰਦੇ ਸਾਰੇ ਆਲੂ ਇਕੱਠੇ ਕਰਕੇ ਹੀ ਦਵਾਈ ਲਾ ਕੇ ਫੇਰ ਹੀ ਜਾਣਾ ਵਾ।
ਮਾਮੇ ਨੂੰ
ਲਓ ਜੀ ਆਹ ਦੇਖ ਲਓ ਆਲੂ ਵਾਲੀ ਜਗ੍ਹਾ, ਸਾਰੇ ਹੋ ਗਏ ਆਲੂ ਓਕੇ।
ਵੜ ਜੂ ਸਾਲ ਟਰੈਕ ਨਾਲ।
ਥੋੜੀ ਰਹਿਣ ਦੇ ਬਾਈ ਯਾਰ।
ਆਪਾਂ ਉਹ ਪਿਆ ਮੈਂ ਆ
ਨਹੀਂ, ਫੇਰ ਪੈਂਦੀ ਆ।
ਸਵੇਰੇ ਬਾਅਦ ਦੀ।
ਉਹ ਫੇਰ ਫੇਰ ਉਹੀ ਕੰਮ ਆ, ਸਵੇਰੇ ਉਹੀ ਰੋਟਾਵੇਟਰ ਮਾਰ ਕੇ ਤੁਰ ਕੇ ਹੋਣਾ, ਇਹਨੂੰ ਮੂਹਰੇ ਲਾ ਦੇਣਾ ਆਪਾਂ।
ਮਾਮੇ ਇੱਕ ਉਹ ਪਿਆ,
ਸਵੇਰੇ ਤੇਰੀ ਜਮੀ ਬੀਜੀ ਜਾਊ ਮਾਮਾ।
ਉਹ ਦੇ ਪਿਆ ਇੱਕ ਉਹ ਦੇ ਪਤਾ ਨਹੀਂ ਪਾਇਆ ਕਰ।
ਸੁਪਰ ਹੀਟਰ ਤੇ ਵੀ ਜਣੀ ਨਾ ਦੇਖ ਲੈ, ਵਿੱਚ ਹੀ ਪਾ ਲਈ ਵੀ ਖੋਲ ਕੇ
ਯਾਰ ਕੰਮ ਆਪਾਂ ਪ੍ਰੋਫੈਸ਼ਨਲ ਕਰਨਾ।
ਨਾਲੇ ਚੱਲ ਜੂ ਪੂਰਾ, ਫਿਰ ਧੋ ਦਾਂਗੇ।
ਰੁਕ ਜਾ ਓਏ।
ਲੋ ਜੀ, ਕਰ ਦਈਏ ਫਿਰ ਬਾਏ ਬਾਏ।
ਵੀਹ ਦਾ ਨਹੀਂ ਮਿਹਨਤ ਆਪਾਂ ਨੂੰ ਵਾਧੂ
ਓਕੇ ਕੰਮ।
ਬਾ ਕਰ ਦੋ ਜੀ।
ਆ।
ਕੁਛ ਕਹਿਣਾ ਚਾਹੋਗੇ?
ਡਨ ਆ, ਡਨ।
ਨਾ ਨਾ,
ਕਹਿਣਾ ਹੁਣ
ਮੰਡੀਰ ਤੇ ਮਲੱਖ ਦਾ ਕੰਮ ਆ ਇਹ।
ਇੱਕੋ ਦਿਨ ਦੇ ਵਿੱਚ ਸਾਰਾ ਕੁਝ ਫਿਨਿਸ਼।
ਡਨ ਆ ਤਾਂ ਡਨ ਆ।
ਡਨ ਆ, ਚਲੋ ਜੀ, ਓਕੇ, ਬਾਏ ਬਾਏ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।
ਹੁਣ ਸਿੱਧਾ ਆਲੂ ਬੀਜ ਦੇ।
ਹਾਂ, ਹੁਣ ਕੱਲ ਨੂੰ ਆਪਾਂ ਬੀਜਣਾ ਕਮਲ ਦੇ ਫਾਰਮ 'ਚ ਜਮੀ।
ਤੁਹਾਨੂੰ ਮਿਲਾਂਗੇ ਹੁਣ ਆਲੂ ਬੀਜਣਾ ਦਾ ਹੁਣ।
ਹਾਂ, ਉਹ ਜੀ, ਧੰਨਵਾਦ ਸਾਰਿਆਂ ਦਾ।
ਓਕੇ ਆ ਜੀ, ਓਕੇ।